ਚੌਦਾਂ ਤਰੀਕ ਨੂੰ ਕੀ ਕਰਨਾ ਹੈ? ਹੈ ਯਾਰ ਯਾਰ ਇੱਕ ਕੰਮ ਜ਼ਰੂਰ ਕਰਿਓ, ਜਿੰਨੀਆਂ ਬੱਸਾਂ ਭੇਜਦੇ ਨਾ, ਦਸ ਕੁ ਪਰਸੈਂਟ ਅੰਦਰ ਜਾਂਦੇ ਆ, ਬਾਕੀ ਸਾਰਾ ਮੇਲਾ ਦੇਖਣ, ਮੇਲੇ ਦੇਖਣ ਵਾਲੇ ਕੋਈ ਨਾ ਲੈ ਕੇ ਆਇਓ, ਸਿੱਧੀ ਗੱਲ ਹੈ। ਅਸੀਂ ਪਿੰਡ ਮਗਰ ਕੱਲੀ ਇੱਕ ਬੱਸ ਦੇਵਾਂਗੇ, ਉਹ ਜਿਹੜੇ ਆਪਣੇ ਠੋਸ ਬੰਦੇ ਆ ਜਿਹੜੇ ਅੰਦਰ ਜਾਣ ਉਹ ਹੀ ਆਉਣ, ਭਾਵੇਂ ਉੱਤੋਂ ਥੱਲੇ ਜਿਵੇਂ ਪਹਿਲੇ ਨਾ ਪਤਾ ਲੱਗ ਜੇ, ਕਿਉਂਕਿ ਆਪਾਂ ਐਵੇਂ ਭੇਜ ਦਿੰਦੇ ਆ, ਫਿਰ ਜਿੰਨਾ ਆਉਂਦਾ ਜਿਹੜੇ ਸੈਰ ਕਰਨ ਵਾਲੇ ਸਾਰੇ ਚੜ੍ਹ ਜਾਂਦੇ ਆ। ਸੋ ਇੱਕ ਇੱਕ ਪਿੰਡ ਮਗਰ ਇੱਕ ਬੱਸ, ਪਰ ਇੱਕ ਬੱਸ ਦੀ ਵੀ ਹੋਣੇ ਸੱਠ ਸੱਤਰ, ਨਾਲੇ ਜੇ ਗਰਮ ਠੰਡ ਹੈਗੀ ਆ ਜੱਫੀਆਂ ਜੁੱਫੀਆਂ ਪਾ ਕੇ ਨਿੱਘ ਨੁੱਘ ਕੇ ਬਹਿ ਜਾਓ ਸਾਰੇ, ਤੇ ਚਾਰ ਚਾਰ ਪੰਜ ਪੰਜ ਜਾਣੇ ਹੈਂ ਪੂਰੀ ਬੱਸ ਤੇ ਸਿੱਧਾ। ਅੱਛਾ, ਇੱਕ ਐਕਟਿਵ ਪਾਰਕਿੰਗ ਵੀ ਉੱਥੇ ਗੱਲ ਕਰ ਲਿਓ, ਜਮਾਂ ਸਟੇਜ ਦੇ ਸਾਹਮਣੇ ਆ ਬੱਸਾਂ, ਅੱਠ ਕਿੱਲੇ ਲੈ ਲਏ। ਪਰ ਆਪਾਂ ਜਿਵੇਂ ਨਾ ਸਹੁੰ ਖਾ ਕੇ ਜਾਣਾ ਕਿ ਆਪਾਂ ਉਹ ਰੈਲੀ ਦਾ ਗੇਟ ਪਰਲੇ ਪਾਸੇ ਨਹੀਂ ਜਾਣਾ, ਆਪਾਂ ਸਿੱਧੇ ਅੰਦਰ, ਤੇ ਨਾਲੇ ਆਪਾਂ ਡੇਢ ਦੋ ਵਜੇ ਖਤਮ ਕਰ ਦਾਂਗੇ। ਮੈਨੂੰ ਕੋਈ ਪੁੱਛ ਰਿਹਾ ਸੀ, ਕਹਿੰਦੇ ਜੀ ਲੇਟ ਹੋ ਜਾਈਦਾ ਕਿ ਤਿੰਨ ਵੱਜ ਜਾਂਦੇ ਆ ਲੋਕੀ। ਮੈਂ ਕਿਹਾ ਜੀ ਐਕਤੀ ਨਹੀਂ ਵੱਜਦੇ। ਮੈਨੂੰ ਕਹਿੰਦਾ ਕਿਉਂ? ਮੈਂ ਕਿਹਾ ਜਿਹੜੇ ਲੇਟ ਕਰਾਉਂਦੇ ਸੀ ਨਾ, ਜਿਹੜੇ ਘੰਟਾ ਘੰਟਾ ਬੋਲਦੇ ਸੀ, ਉਹ ਪਾਰਟੀ ਛੱਡ ਗਏ। ਹੁਣ ਨਾ ਉਹਨਾਂ ਨੂੰ ਹਟਾ ਸਕਦੇ ਸੀ, ਨਾ ਉਹ ਹਟਦੇ ਸੀ, ਨਾ ਲੋਕ ਸੁਣਦੇ ਸੀ। ਹੁਣ ਕਰੀਏ ਕੀ? ਮੈਂ ਮੈਂ ਇੱਕ ਹੋਰ ਦੱਸਾਂ, ਸਾਰਾ ਕੁਝ ਜੋ ਹੁੰਦਾ ਨਾ ਰੱਬ ਕਰਦਾ ਹੈ। ਜੇ ਥੋੜੇ ਚੰਗੇ ਦਿਨ ਹੋਣ ਨਾ ਪਰਮਾਤਮਾ, ਸਾਰਾ ਕੁਝ ਠੀਕ ਹੋਈ ਜਾਂਦਾ। ਮੈਂ ਦੇਖਿਆ ਜੇ ਮਾੜੇ ਦਿਨ ਪੈ ਜਾਣ ਫਿਰ ਜਿਹੜਾ ਕੁਝ ਠੀਕ ਕਰਨ ਦੀ ਕੋਸ਼ਿਸ਼ ਕਰੋ ਉਲਟਾ ਹੀ ਜਾਂਦਾ ਹੈ। ਹੁਣ ਜਿਹੜਾ ਸੋਸ਼ਲ ਮੀਡੀਆ ਆਪਣੇ ਨਾਲ ਆਪਣੇ ਤੇ ਚਿੰਬੜਿਆ ਸੀ ਚਾਰ ਸਾਲ ਪਹਿਲੇ, ਪੰਜ ਸਾਲ ਪਹਿਲੇ, ਅੱਜ ਉਹਨਾਂ ਦੇ ਚਿੰਬੜਿਆ ਪਿਆ ਹੈ। ਉਸੇ ਸੋਸ਼ਲ ਮੀਡੀਆ ਨੇ ਭਗਵੰਤ ਮਾਨ ਦੀ ਰੇਲ ਬਣਾਉਣੀ ਹੈ ਤੇ ਝਾੜੂ ਵਾਲਿਆਂ ਨੂੰ ਭਜਾਉਣਾ ਇੱਥੋਂ।
ਰਿਹਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇੱਕ ਵੀਡੀਓ, ਜਿਸ 'ਚ ਉਹ ਜਿਹੜਾ ਚਾਲੀ ਮੁਕਤਿਆਂ ਦੀ ਯਾਦ 'ਚ ਸ਼ਹੀਦੀ ਜੋੜ ਮੇਲ ਲੱਗਦਾ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮਾਘੀ ਦੇ ਦਿਨ ਚੌਦਾਂ ਤਰੀਕ ਨੂੰ ਸੰਗਰਾਂਦ ਵਾਲੇ ਦਿਨ, ਸਿੱਖ ਇਤਿਹਾਸ ਲਈ ਸਿੱਖ ਇਤਿਹਾਸ ਦੇ ਸੁਨਹਿਰੇ ਪੰਨਿਆਂ ਤੇ ਮੈਂ ਸਮਝਦਾ ਉਹ ਚਾਲੀ ਮੁਕਤਿਆਂ ਦਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਗਿਆ। ਉਹ ਇੱਕ ਐਸੀ ਯਾਦ ਆ ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਚਾਲੀ ਮੁਕਤਿਆਂ ਦੇ ਜਿੱਥੇ ਬਦਾਵਾ ਪਾੜਿਆ, ਉੱਥੇ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕੀਤਾ, ਆਪਣੇ ਮੁਖ ਤੋਂ ਉਹਨਾਂ ਦੀ ਅੰਤਮ ਜਿਹੜੀਆਂ ਕਿਰਿਆਵਾਂ ਨਿਭਾਈਆਂ ਔਰ ਅਰਦਾਸ ਕੀਤੀ ਆ। ਸੋ ਐਸੇ ਜੋੜ ਮੇਲ ਦੇ ਉੱਤੇ ਹਾਸੇ ਠਹਾਕੇ ਲਾ ਕੇ ਉਹਦੀ ਮਤਲਬ ਪੈਸਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੋਵੇ ਔਰ ਮਤਲਬ ਉਹਦੀ ਮਿਸਯੂਜ਼ ਤਾਂ ਕਰਦੇ ਹੀ ਕਰਦੇ ਨੇ, ਪਰ ਜਿਸ ਤਰੀਕੇ ਨਾਲ ਉਹਦੀ ਯਾਦ 'ਚ ਜੋੜ ਮੇਲ ਇਕੱਠੇ ਦੇ ਪ੍ਰੋਗਰਾਮ ਕਰਨ ਦੇ ਲਈ ਜਿਹੜੀਆਂ ਉਹ ਮੀਟਿੰਗਾਂ ਕਰ ਰਹੇ ਨੇ, ਜਿਸ ਤਰੀਕੇ ਨਾਲ ਉੱਥੇ ਠਹਾਕੇ ਲਾਏ ਜਾ ਰਹੇ ਨੇ। ਔਰ ਦੇਖੋ, ਇੱਕ ਬੰਦੇ ਜੇ ਕੋਈ ਮਤਲਬ ਟੀਮ ਦੇ ਬੰਦੇ ਸਾਥ ਛੱਡ ਦੇਣ ਤੇ ਉਹ ਬੰਦੇ ਨੂੰ ਅਹਿਸਾਸ ਹੁੰਦਾ, ਤੇ ਉਹ ਠਹਾਕੇ ਲਾ ਕੇ ਇਹ ਗੱਲ ਕਰ ਰਿਹਾ, ਦੇਖੋ ਜੀ ਮੈਂ ਤਾਂ ਹੁਣ ਇਕੱਲਾ ਹੀ ਰਹਿ ਗਿਆ, ਮੇਰੇ ਨਾਲ ਦੇ ਬੰਦੇ ਜਿਨ੍ਹਾਂ ਨੇ ਟਾਈਮ ਲਾਉਣਾ ਸੀ ਉਹ ਛੱਡ ਗਏ। ਉਹ ਕੋਈ ਐਵੇਂ ਬੰਦੇ ਨਹੀਂ ਸੀ, ਉਹਨਾਂ ਸਾਰਿਆਂ ਬੰਦਿਆਂ ਦੀਆਂ ਕੁਰਬਾਨੀਆਂ ਸੀ, ਸ਼ਹਾਦਤਾਂ ਸੀ। ਉਹਨਾਂ ਲੋਕਾਂ ਨੇ ਅੱਠ ਅੱਠ ਸਾਲ, ਪੰਜ ਪੰਜ ਸਾਲ, ਚਾਰ ਚਾਰ ਸਾਲ ਪੰਥ ਲਈ, ਕੌਮ ਲਈ, ਸੂਬੇ ਲਈ ਜੇਲ੍ਹਾਂ ਦੇ ਵਿੱਚ ਲਾਏ ਸੀ। ਅੰਦੋਲਨਾਂ ਚੋਂ ਉਹ ਲੋਕ ਪੈਦਾ ਹੋਏ ਸੀ ਜਿਹੜੇ ਉਹ ਲੀਡਰ, ਜਿਹੜੇ ਤੇਰੀਆਂ ਆਪ ਮੁਹਾਰੇ ਜਿਹੜੀਆਂ ਤੇਰੀਆਂ ਕਾਰਵਾਈਆਂ ਤੋਂ, ਤੇਰੀਆਂ ਗੱਲਾਂ ਤੋਂ, ਬੇਹੂਣੀਆਂ ਤੇਰੀਆਂ ਹਰਕਤਾਂ ਤੋਂ ਤੰਗ ਪਰੇਸ਼ਾਨ ਆ ਕੇ ਜਿਹੜੇ ਲੋਕ, ਜਿਹੜੇ ਆਗੂ ਜਿਹੜੇ ਮੂਵਮੈਂਟਾਂ ਚੋਂ ਨਿਕਲੇ ਸੀ, ਉਹ ਆਗੂ ਜਿਹੜੇ ਤੈਨੂੰ ਛੱਡ ਕੇ ਚਲੇ ਗਏ ਨੇ, ਐਵੇਂ ਨਹੀਂ ਚਲੇ ਗਏ, ਆਹੀ ਤੇਰੀਆਂ ਗੱਲਾਂ ਤੋਂ ਛੱਡ ਕੇ, ਮਤਲਬ ਤੰਗ ਆ ਕੇ ਛੱਡ ਕੇ ਗਏ ਨੇ। ਜਿਹਨੂੰ ਤੈਨੂੰ ਐਂ ਨਹੀਂ ਪਤਾ ਬੋਲਣ ਲੱਗਿਆ ਪਾਰਟੀ ਤੂੰ ਭਾਵੇਂ ਚੱਲ ਠੀਕ ਆ, ਤੁਹਾਡੀ ਆਪਦੀ ਪਾਰਟੀ, ਆਪਦਾ ਧੜਾ, ਉਹਦਾ ਪ੍ਰਧਾਨ ਇੱਕ ਅਕਾਲੀ ਦਲ ਦਾ ਚਾਹੇ ਸਾਬਕਾ ਹੀ ਹੈ, ਇਹ ਗੱਲ ਕਹਿ ਰਿਹਾ ਹੋਵੇ ਉਹ ਆਪਾਂ ਮੇਲਾ ਮੂਲਾ ਜਾਂ ਜਲਦੀ ਨਿਬੇੜ ਦੇਣਾ। ਉਹ ਮੇਲਾ ਉਹ ਚਾਲੀ ਮੁਕਤਿਆਂ ਨੂੰ ਸਿਜਦਾ ਕਰਨ ਦੇ ਲਈ, ਚਾਲੀ ਮੁਕਤਿਆਂ ਦੀ ਯਾਦ ਨੂੰ ਸਮਰਪਿਤ, ਚਾਲੀ ਮੁਕਤਿਆਂ ਨੂੰ ਆਪਾਂ ਅਕੀਦਾ ਪੇਸ਼ ਕਰਨ ਦੇ ਲਈ। ਬਾਕੀ ਜਿੱਥੇ ਤੁਸੀਂ ਪ੍ਰੋਗਰਾਮ ਕਰਦੇ ਹੋ, ਰੈਲੀ ਕਰਦੇ ਹੋ, ਥਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ, ਉੱਥੇ ਪ੍ਰਬੰਧ ਵੀ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੁੰਦੇ ਨੇ। ਤੇ ਤੁਸੀਂ ਕਹੀ ਜਾਂਦੇ ਹੋ ਆਪਾਂ ਮੇਲਾ ਹੀ ਜਲਦੀ ਨਿਬੇੜ ਦਿਆਂਗੇ ਵੀ ਜਿਹੜੇ ਬੰਦੇ ਬੋਲਣ ਵਾਲੇ ਸੀ, ਉਹ ਬੋਲਣ ਵਾਲੇ ਤਾਂ ਹੀ ਬੰਦੇ ਸੀ, ਉਹਨਾਂ ਨੂੰ ਲੋਕ ਸੁਣਦੇ ਸੀ, ਕੋਈ ਮਤਲਬ ਵਿੱਚੋਂ ਗੱਲ ਨਿਕਲਦੀ ਸੀ, ਗੁਰੂ ਦੀ ਗੱਲ ਕਰਦੇ ਸੀ। ਤੂੰ ਤਾਂ ਉਹਨਾਂ ਦੀ ਯਾਦ ਨੂੰ, ਚਾਲੀ ਮੁਕਤਿਆਂ ਦੀ ਯਾਦ ਨੂੰ ਮੇਲਾ ਮੇਲੇ ਦਾ ਜਿਹੜਾ ਅਲਫਾਜ਼ ਦੇ ਰਿਹਾ। ਅਸੀਂ ਲੋਕਾਂ ਨੇ ਅੰਦੋਲਨ ਸ਼ੁਰੂ ਕਰਕੇ ਸੰਨ ਦੋ ਹਜ਼ਾਰ, ਦੋ ਹਜ਼ਾਰ ਦੋ ਦੇ ਵਿੱਚ ਅਸੀਂ ਇਹ ਅੰਦੋਲਨ ਸ਼ੁਰੂ ਕਰਕੇ ਉੱਥੇ ਲੋਕ ਮਾਘੀ ਦੇ ਮੇਲੇ ਦੀਆਂ ਤੁਹਾਡੇ ਵਰਗੇ ਵਧਾਈਆਂ ਦਿੰਦੇ ਸੀ। ਅਸੀਂ ਸ਼ੁਰੂ ਕੀਤੀ ਇਹ ਗੱਲ ਵੀ ਇਹ ਮਾਘੀ ਮੇਲੇ ਦੀਆਂ ਵਧਾਈਆਂ ਨਹੀਂ, ਇੱਥੇ ਸ਼ਹਾਦਤਾਂ ਹੋਈਆਂ ਨੇ, ਚਾਲੀ ਮੁਕਤਿਆਂ ਦਾ ਯੁੱਧ ਹੋਇਆ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ, ਤੇ ਉਹਨਾਂ ਦੀ ਯਾਦ ਨੂੰ ਆਪਾਂ ਸਿਜਦਾ ਕਰਨਾ, ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰਨਾ, ਨਾ ਕਿ ਵਧਾਈਆਂ ਦੇਣੀਆਂ। ਤੇ ਉਹੀ ਗੱਲ ਤੁਸੀਂ ਹੁਣ ਫਿਰ ਕਰੀ ਜਾਂਦੇ ਹੋ ਵੀ ਆਪਾਂ ਮੇਲਾ ਜਲਦੀ ਨਿਬੇੜ ਦੇਣਾ, ਵੀ ਜਿਹੜੇ ਬੋਲਣ ਵਾਲੇ ਸੀ ਉਹ ਤਾਂ ਭੱਜ ਗਏ, ਛੱਡ ਗਏ, ਭੱਜ ਇਸੇ ਕਰਕੇ ਗਏ ਆ। ਤੁਸੀਂ ਤਾਂ ਮਤਲਬ ਸ਼ਹੀਦਾਂ ਦੀਆਂ ਯਾਦਾਂ ਨੂੰ ਮੇਲੇ ਦੱਸਦੇ ਹੋ। ਸੋ ਇਸ ਕਰਕੇ ਤੁਸੀਂ ਆਪਣੇ 'ਚ ਸੁਧਾਰ ਲਿਆਓ, ਕੁਛ ਨਾ ਕੁਛ ਸੁਧਾਰ ਲਿਆਓ, ਕੁਛ ਨਾ ਕੁਛ ਸੁਧਾਰ ਲਿਆਓ, ਰੱਬ ਦਾ ਭੈ ਖਾਓ। ਉਹ ਕੋਈ ਮੇਲੇ ਨਹੀਂ ਹੈਗੇ, ਉਹ ਕੋਈ ਬੰਦੇ ਨਹੀਂ ਹੈਗੇ। ਸੋ ਇਸ ਕਰਕੇ ਮਤਲਬ ਹਜੇ ਤੱਕ ਵੀ ਇਹਨਾਂ ਨੂੰ ਕੋਈ ਆਪਣੀਆਂ ਗਲਤੀਆਂ ਦਾ ਅਹਿਸਾਸ ਨਹੀਂ ਹੋਇਆ ਹਜੇ ਤੱਕ ਵੀ। ਮਤਲਬ ਮੈਂ ਤਾਂ ਪਰ ਇਹ ਸਮਝਦਾ ਵੀ ਇਹ ਕੁਦਰਤ ਇਹਨਾਂ ਤੋਂ ਜਿਹੜਾ ਇਹੋ ਜਿਹੀਆਂ ਗੱਲਾਂ ਕਹਾਉਂਦੀ ਆ, ਕਿਉਂਕਿ ਇਹਨਾਂ ਦਾ ਮਾੜਾ ਸਮਾਂ ਆਇਆ। ਗੁਰੂ ਕਿਰਪਾ ਕਰੇ, ਮਿਹਰ ਕਰੇ, ਪੰਥ ਦੀ ਬੋੜੀ ਹੋਵੇ, ਪੰਥ ਨੂੰ ਇੱਕ ਪਲੇਟਫਾਰਮ ਤੇ ਇੱਕ ਸੰਵਿਧਾਨ, ਇੱਕ ਨਿਸ਼ਾਨ, ਇੱਕ ਜਿਹੜਾ ਹੈ ਨਿਸ਼ਾਨ ਦੇ ਹੇਠਾਂ ਇਕੱਠਾ ਹੋਵੇ, ਪਰ ਹੋਵੇ ਇਹਨਾਂ ਦੁਸ਼ਟ ਲੋਕਾਂ ਤੋਂ ਮਤਲਬ ਪਾਸੇ ਹੋ ਕੇ, ਇਹਨਾਂ ਲੋਕਾਂ ਤੋਂ ਬਿਨਾਂ ਜਿਹੜਾ ਮੈਂ ਸਮਝਦਾ ਸਾਰਾ ਪੰਥ ਜਿਹੜਾ ਉਹ ਇਕੱਠਾ ਹੋਵੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਤਲਬ ਛਤਰ ਛਾਇਆ ਹੇਠ। ਔਰ ਛੇਵੇਂ ਪਾਤਸ਼ਾਹ ਦੇ ਫਸੀਲ ਤੋਂ ਜਿਹੜਾ ਦੋ ਦਸੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਹੁਕਮਨਾਮਾ ਜਾਰੀ ਹੋਇਆ ਸੀ, ਉਹਦੇ ਇਵਜ਼ ਦੇ ਵਿੱਚ ਸਾਰਾ ਪੰਥ ਇਕੱਠਾ ਹੋਵੇ, ਪਰ ਇਸ ਸੁਖਬੀਰ ਬਾਦਲ ਤੋਂ ਬਿਨਾਂ। ਔਰ ਇਹਦੀਆਂ ਇਸੇ ਕਰਕੇ ਇਹਦੀਆਂ ਜਿਹੜੀਆਂ ਆਹ ਹਰਕਤਾਂ ਨੇ, ਨਾ ਇਹਨੂੰ ਬੋਲਣ ਦਾ ਪਤਾ, ਨਾ ਇਹਨਾਂ ਨੂੰ ਉਹਨਾਂ ਦਿਨ ਦਿਹਾੜਿਆਂ ਦੀ ਮਾਨਤਾ ਦਾ।